ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਜ਼ਰੀਏ ਗੁਰਬਾਣੀ ਦੀ ਜਿਹੜੀ ਸਾਂਝ ਹੈ, ਵਿਚਾਰ, ਉਹ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਸਿੱਧ ਗੋਸ਼ਟ ਬਾਣੀ ਦੀ ਜਿਹੜੀ ਪਹਿਲੀ ਪੌੜੀ ਹੈ, ਪਿਛਲੀ ਵੀਡੀਓ ਦੇ ਵਿੱਚ ਅਸਾਂ ਵਿਚਾਰੀ ਹੈ। ਆਓ, ਇਹ ਸਿੱਧ ਗੋਸ਼ਟ ਜੋ ਬਾਣੀ ਹੈ, ਉਹਦੀ ਇਹ ਦੂਜੀ ਪੌੜੀ ਹੈ, ਦੋ ਨੰਬਰ ਵੀ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ, ਕਿਉਂਕਿ ਪਾਠ ਕਰਨਾ ਔਰ ਉਹਨੂੰ ਵਿਚਾਰਨਾ ਇਹ ਸਾਡਾ ਅਸਲੀ ਮਕਸਦ ਹੈ। ਕਵਨ ਤੁਮੇ ਕਿਆ ਨਾਉ ਤੁਮਾਰਾ, ਕੌਣ ਮਾਰਗ ਕੌਣ ਸੁਆਓ। ਸਾਚ ਕਹੋ ਅਰਦਾਸ ਹਮਾਰੀ, ਹਉ ਸੰਤ ਜਨਾ ਵੱਲ ਜਾਓ। ਕਹਿ ਵੈਸਹੁ ਕਹਿ ਰਹੀਐ ਵਾਲੇ, ਕਹਿ ਵੈਸਹੁ ਕਹਿ ਰਹੀਐ ਵਾਲੇ, ਕਹਿ ਆਵਹੁ ਕਹਿ ਜਾਹੋ। ਨਾਨਕ ਬੋਲੇ ਸੁਣ ਵੈਰਾਗੀ, ਕਿਆ ਤੁਮਾਰਾ ਰਾਹੋ। ਇਸ ਤੋਂ ਬਾਅਦ ਦੋ ਨੰਬਰ ਹੈ। ਇਸ ਦਾ ਮਤਲਬ ਹੈ ਕਿ ਦੋ ਨੰਬਰ ਦੂਜੀ ਪੌੜੀ ਹੈ ਸਿੱਧ ਗੋਸ਼ਟ ਬਾਣੀ ਦੀ। ਤੋ ਜਦੋਂ ਅਸੀਂ ਚਾਰ ਨੰਬਰ ਪੌੜੀ ਦਾ ਪਾਠ ਕਰਾਂਗੇ, ਉੱਥੇ ਚਰਪਟ ਜੋਗੀ ਦਾ ਸਪੈਸ਼ਲ ਨਾਮ ਸਤਿਗੁਰ ਨੇ ਲਿਖਿਆ ਹੋਇਆ ਹੈ। ਤੋ ਇਹਨਾਂ ਪੌੜੀਆਂ ਦੇ ਵਿੱਚ ਜੋ ਵੀ ਗੱਲਬਾਤ ਸਤਿਗੁਰ ਦੀ ਹੋ ਰਹੀ ਹੈ, ਉਹ ਚਰਪਟ ਸਿੱਧ, ਚਰਪਟ ਜੋਗੀ ਦੇ ਨਾਲ ਹੋ ਰਹੀ ਹੈ। ਉਹ ਇਹ ਪਹਿਲੀ ਜਿਹੜੀ ਪੰਕਤੀ ਹੈ, ਉਹਦੇ ਵਿੱਚ ਸਤਿਗੁਰ ਦੇ ਨਾਲ ਚਾਰ ਸਵਾਲ ਕਰਦਾ ਇਕੱਠੇ ਹੀ। ਆਖਦਾ, ਕਵਨ ਤੁਮੇ, ਤੁਸੀਂ ਕੌਣ ਹੋ? ਕਿਆ ਨਾਉ ਤੁਮਾਰਾ। ਇਹ ਤੁਮੇ ਦੇ ਮੰਮੇ ਦੇ ਥੱਲੇ ਅੱਧਾ ਹਾਹਾ ਲੱਗਿਆ, ਤੁਮੇ, ਇਸ ਕਰਕੇ ਇਹਨੂੰ ਤੁਮੇ ਇਸ ਤਰ੍ਹਾਂ ਪਾਠ ਕੀਤਾ ਜਾਵੇਗਾ। ਕਵਨ ਤੁਮੇ, ਤੁਸੀਂ ਕੌਣ ਹੋ? ਕਿਆ ਨਾਉ ਤੁਮਾਰਾ, ਤੁਹਾਡਾ ਨਾਮ ਕੀ ਹੈ? ਕੌਣ ਮਾਰਗ, ਤੁਹਾਡਾ ਰਸਤਾ ਕਿਹੜਾ ਹੈ, ਪੰਥ ਕਿਹੜਾ ਹੈ? ਕੌਣ ਸੁਆਓ, ਸੁਆਓ ਹੁੰਦਾ ਪ੍ਰਯੋਜਨ ਜਾਂ ਸਵਾਰਥ, ਮਕਸਦ। ਤੇ ਤੁਹਾਡੇ ਮਤ ਦਾ, ਜਿਹੜੇ ਮਤ ਤੇ ਤੁਸੀਂ ਚੱਲ ਰਹੇ, ਕਿਹੜੇ ਮਤ ਤੇ ਚੱਲ ਰਹੇ, ਉਹਦਾ ਮਕਸਦ ਕਿਆ ਹੈ, ਉਹਦਾ ਪ੍ਰਯੋਜਨ ਕਿਆ ਹੈ, ਤੁਹਾਡੇ ਮਤ ਦਾ ਸਵਾਰਥ ਕਿਆ ਹੈ? ਇਕੱਠੇ ਇੱਕ ਪੰਕਤੀ ਦੇ ਵਿੱਚ ਸਤਿਗੁਰ ਕਹਿੰਦੇ ਨੇ, ਚਾਰ ਸਵਾਲ ਚਰਪਟ ਜੋਗੀ ਨੇ ਸਤਿਗੁਰ ਨੂੰ ਕੀਤੇ ਨੇ। ਅਗਲੀ ਪੰਕਤੀ ਵਿੱਚ ਸਤਿਗੁਰ ਜਵਾਬ ਦਿੰਦੇ ਨੇ, ਸਾਚ ਕਹੋ ਸਾਚ ਦੇ ਚੱਚੇ ਨੂੰ ਔਂਕੜ ਲੱਗੀ ਹੋਈ ਹੈ, ਸਾਚ। ਇਹਦਾ ਮਤਲਬ ਹੋਂਦ ਵਾਲਾ, ਸਦੀਵੀ ਪ੍ਰਭੂ, ਪ੍ਰਮਾਤਮਾ, ਪਰਮੇਸ਼ਰ। ਕਹੋ, ਇਹ ਫਸਟ ਪਰਸਨ ਹੈ ਕਿ ਮੈਂ ਸੱਚ ਕਹਿੰਦਾ ਹਾਂ। ਇਸ ਕਰਕੇ ਇਹਨੂੰ ਨਾਸਕਾ ਦੇ ਵਿੱਚ ਉਚਾਰਨ ਕਰਕੇ ਕਹੋ ਬਿੰਦੀ ਲਾ ਕੇ ਬੋਲਿਆ ਜਾਂਦਾ। ਸਾਚ ਕਹੋ, ਮੈਂ ਸੱਚ ਕਹਿੰਦਾ ਹਾਂ, ਸੱਚ ਆਖਦਾ। ਸਤਿਗੁਰੂ ਕਹਿੰਦੇ ਨੇ ਅਰਦਾਸ ਹਮਾਰੀ। ਸਾਚ ਕਹੋ ਦਾ ਅਰਥ ਹੈ ਇਹ ਨਹੀਂ ਵੀ ਮੈਂ ਸੱਚ ਕਹਿੰਦਾ, ਵੀ ਮੈਂ ਸੱਚ ਮਾਲਕ ਨੂੰ ਕਹਿੰਦਾ, ਰੱਬ ਨੂੰ ਜਪਦਾ, ਸੱਚੇ ਨੂੰ, ਸੱਚੇ ਪ੍ਰਮਾਤਮਾ ਦਾ ਨਾਮ ਜਪਦਾ ਹਾਂ, ਉਸ ਪਰਮੇਸ਼ਰ ਨੂੰ ਚੇਤੇ ਕਰਦਾ ਹਾਂ। ਅਰਦਾਸ ਹਮਾਰੀ, ਸਾਡੀ ਅਰਦਾਸ ਹੈ, ਇਹ ਅੰਦਰੋਂ ਅਸੀਂ ਅਰਦਾਸ ਕਰਦੇ ਹਾਂ। ਹਉ ਸੰਤ ਜਨਾਂ ਵੱਲ ਜਾਉ, ਸੰਤ ਬਹੁ ਵਚਨ ਹੈ, ਨਹੀਂ ਤਾਂ ਔਂਕੜ ਲੱਗੀ ਹੋਣੀ ਸੀ। ਮੈਂ ਪਰਮੇਸ਼ਰ ਦੇ ਸੰਤਕਾਂ ਸੰਤਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰੇ ਜਾਂਦਾ ਹਾਂ। ਜਿਹੜੇ ਰੱਬ ਦਾ ਨਾਮ ਜਪਦੇ ਸੰਤ ਨੇ, ਮੈਂ ਉਹਨਾਂ ਤੋਂ ਸਦਕੇ ਜਾਂਦਾ, ਇਹੀ ਮੇਰਾ ਮਤ ਹੈ, ਇਹ ਮੇਰਾ ਮਤ ਹੈ। ਸਤਿਗੁਰ ਆਖਦੇ ਨੇ, ਕਹਿੰਦੇ ਨੇ ਇਹ ਮੇਰਾ ਮਤ ਹੈ। ਔਰ ਮਤ ਦਾ ਮਨੋਰਥ ਕਿਆ ਹੈ? ਸੱਚ ਨੂੰ ਜਪਣਾ, ਰੱਬ ਨੂੰ ਜਪਣਾ, ਇਹ ਹੈ ਮਨੋਰਥ। ਸਾਚ ਕਹੋ, ਮੈਂ ਸੱਚ ਨੂੰ ਕਹਿੰਦਾ, ਭਾਵ ਰੱਬ ਨੂੰ ਜਪਦਾ। ਸੱਚ ਨੂੰ ਕਹਿਣਾ ਮਤਲਬ ਰੱਬ ਨੂੰ ਜਪਣਾ, ਇਹ ਮਨੋਰਥ ਹੈ। ਤੇ ਆ ਮੇਰਾ ਮਤ ਹੈ ਕਿ ਮੈਂ ਸੰਤ ਜਨਾਂ ਤੋਂ ਸਦਕੇ ਜਾਂਦਾ, ਨਾਮ ਜਪਣ ਵਾਲਿਆਂ ਤੋਂ ਸਦਕੇ ਜਾਂਦਾ। ਤਾਂ ਸਤਿਗੁਰ ਕਹਿੰਦੇ ਨੇ ਇਹੀ ਮੇਰੀ ਜ਼ਿੰਦਗੀ ਦਾ ਪ੍ਰਯੋਜਨ ਹੈ, ਰੱਬ ਨੂੰ ਜਪਣਾ, ਇਹ ਮੇਰੀ ਜ਼ਿੰਦਗੀ ਦਾ ਪ੍ਰਯੋਜਨ ਹੈ। ਤੋ ਅਗਲੀ ਗੱਲ ਕਹਿੰਦੇ ਨੇ, ਆ ਜਿਹੜਾ ਕੱਕਾ ਹਾਹਾ, ਜਦੋਂ ਅਸੀਂ ਜਿਵੇਂ ਪਹਿਲੇ ਪਾਠ ਕਰਦੇ ਹੁੰਦੇ ਸੀ ਕਹਿ, ਪਰ ਅੱਜ ਕੱਲ੍ਹ ਇਹਨੂੰ ਪਾਠ ਨੂੰ ਕੱਕੇ ਨੂੰ ਕੰਨਾ ਲਾ ਕੇ ਹਾਹਾ ਵੀ ਪੜ੍ਹਿਆ ਜਾਂਦਾ। ਕਹਾਂ ਵੈਸੋ, ਕਹਾਂ ਰਹੀਐ ਬਾਲੇ, ਕਹਾਂ ਆਵੋ ਕਹਾਂ ਜਾਹੋ, ਕਹਾਂ ਆਵੋ ਕਹਾਂ ਜਾਹੋ, ਇਸ ਤਰ੍ਹਾਂ ਵੀ ਪਾਠ ਕੀਤਾ ਜਾਂਦਾ। ਪਰ ਮੈਂ ਪੁਰਾਣੀ ਜਿਸ ਤਰ੍ਹਾਂ ਪਾਠ ਕਰਦੇ ਆ ਪਹਿਲਾਂ, ਉਸੇ ਤਰੀਕੇ ਦੇ ਨਾਲ ਪੜ੍ਹ ਦਿੰਦਾ ਹੈ। ਕਹਿ ਵੈਸੋ, ਕਹਿ, ਕਹਿ ਦਾ ਅਰਥ ਹੈ ਕਿੱਥੇ, ਵੈਸੋ ਦਾ ਅਰਥ ਹੁੰਦਾ ਬੈਠਦੇ ਹੋ, ਟਿਕਦੇ ਹੋ। ਕਿੱਥੇ ਟਿਕਦੇ ਹੋ, ਟਿਕਾਣਾ ਕਿੱਥੇ ਹੈ, ਸ਼ਾਂਤ ਚਿੱਤ ਕਿਵੇਂ ਹੁੰਦੇ ਹੋ? ਥੋੜਾ ਜਿਹੜਾ ਆਜ ਸੁਭਾਅ ਹੈ ਨਾ, ਕਹਿ ਕਿੱਥੇ, ਕਿੱਥੇ ਦਾ ਅਰਥ ਹੈ ਕਿਸ ਦੇ ਆਸਰੇ, ਕਿਸ ਦੇ ਆਸਰੇ ਟਿਕਦੇ ਹੋ, ਸ਼ਾਂਤ ਸੁਭਾਅ ਤੁਹਾਡਾ, ਇੰਨੇ ਸੁਭਾਅ ਦੇ ਵਿੱਚ ਟਿਕਾ ਹੈ ਜਿਹੜਾ ਸਿੱਧ ਸਵਾਲ ਕਰਦਾ, ਕਹਿ ਵੈਸੋ, ਕਿਵੇਂ ਸ਼ਾਂਤ ਚਿੱਤ ਰਹਿੰਦੇ ਹੋ? ਵੈਸੋ ਸੈਕੰਡ ਪਰਸਨ ਸਤਿਗੁਰੂ ਜੀ ਨੂੰ ਕਹਿ ਰਹੇ ਨੇ। ਕਹਿ ਰਹੀਐ, ਤੇ ਫਿਰ ਸੁਰਤ ਕਿਵੇਂ ਰੱਬ ਦੇ ਵਿੱਚ ਟਿਕਾਉਂਦੇ ਹੋ, ਕਿਵੇਂ ਰੱਬ ਵਿੱਚ ਟਿਕਦੇ ਹੋ, ਪਰਮਾਤਮਾ ਦੇ ਵਿੱਚ, ਪਰਮੇਸ਼ਰ ਦੇ ਵਿੱਚ।
ਕਹਿ ਆਵੋ ਕਹਿ ਜਾਹੋ, ਕਿੱਥੇ ਆਂਦੇ, ਕਿੱਥੋਂ ਆਂਦੇ ਹੋ, ਕਿੱਥੇ ਜਾਂਦੇ ਹੋ? ਸਵਾਲ ਫਿਰ ਕਰਦਾ ਸਤਿਗੁਰ ਨੂੰ, ਕਹਿੰਦਾ ਤੁਸੀਂ ਜਿਹੜਾ ਪ੍ਰਮਾਤਮਾ ਪਰਮੇਸ਼ਰ ਦੇ ਵਿੱਚ ਟਿਕਦੇ ਹੋ, ਸ਼ਾਂਤ ਚਿੱਤ ਰਹਿੰਦੇ ਹੋ, ਸਤਿਗੁਰੂ ਪਾਤਸ਼ਾਹ ਨੂੰ ਕਹਿੰਦਾ, ਕਹਿੰਦੇ ਉਹ ਕਿਹਦੇ ਆਸਰੇ ਰਹਿੰਦੇ ਹੋ, ਕਿਵੇਂ ਤੁਹਾਡਾ ਸ਼ਾਂਤ ਸੁਭਾਅ ਹੋ ਜਾਂਦਾ, ਬੜਾ ਮਿੱਠੜਾ ਸੁਭਾਅ ਤੁਹਾਡਾ ਹੋ ਜਾਂਦਾ, ਤੁਸੀਂ ਉੱਚਾ ਨਹੀਂ ਬੋਲਦੇ ਹੈ, ਟਿਕਾਅ ਵਿੱਚ ਰਹਿੰਦੇ ਨੇ। ਤੇ ਨਾਲ ਹੀ ਸਵਾਲ ਕਰਦਾ ਹੈ, ਤੇ ਫਿਰ ਤੁਸੀਂ ਜਿੱਥੇ ਸ਼ਾਂਤ ਚਿੱਤ ਵਿੱਚ ਬੈਠ ਜਾਂਦੇ ਨਾ ਟਿਕ ਕੇ, ਕਿਹਦੇ ਆਸਰੇ ਬੈਠਦੇ ਹੋ? ਐਨ ਸ਼ਾਂਤ ਚਿੱਤ ਬੈਠੇ ਹੁੰਦੇ ਤੁਸੀਂ, ਸ਼ਾਂਤੀ ਦੇ ਵਿੱਚ ਤੁਹਾਡਾ ਟਿਕਾਅ ਹੁੰਦਾ, ਤੇ ਫਿਰ ਕਿੱਥੇ ਆਉਂਦੇ ਹੋ, ਕਿੱਥੋਂ ਆਉਂਦੇ, ਕਿੱਥੇ ਚਲੇ ਜਾਂਦੇ? ਸਤਿਗੁਰੂ ਜੀ ਨੂੰ ਸਵਾਲ ਕਰਦਾ ਹੈ ਚਰਪਟ ਜੋਗੀ। ਨਾਨਕ ਬੋਲੇ, ਨਾਨਕ ਆਖਦਾ ਹੈ, ਸਤਿਗੁਰੂ ਜੀ ਕਹਿੰਦੇ ਨੇ ਸੁਣ ਵੈਰਾਗੀ, ਕਿ ਸਿੱਧ ਕਹਿਣ ਲੱਗਿਆ ਹੇ ਵੈਰਾਗੀ, ਹੇ ਵੈਰਾਗਵਾਨ, ਹੇ ਸੰਤ ਜੀ, ਹੇ ਨਾਨਕ ਜੀ, ਹੇ ਅਵਧੂਤ ਸਾਧੂ ਜੀ, ਸੁਣ, ਕਿਆ ਤੁਮਾਰਾ ਰਾਹ। ਰਾਹ ਦਾ ਅਰਥ ਹੁੰਦਾ ਰਾਹ, ਤੇ ਰਾਹ ਜਿਹਦੇ ਉੱਤੇ ਚੱਲਣਾ ਹੁੰਦਾ ਉਹ ਮੱਤ, ਫਿਰ ਮੱਤ ਦੀ ਗੱਲ ਕਰਦਾ। ਤਾਂ ਸਤਿਗੁਰੂ ਪਾਤਸ਼ਾਹ ਨੂੰ ਬਾਰ-ਬਾਰ ਸਿੱਧ ਸਵਾਲ ਕਰਦੇ ਨੇ, ਬਾਰ-ਬਾਰ ਸਤਿਗੁਰੂ ਜੀ ਨੂੰ ਇਹ ਪੁੱਛਦੇ ਨੇ, ਕਹਿੰਦੇ ਨੇ ਤੁਹਾਡਾ ਉਹ ਮਾਰਗ, ਤੁਹਾਡਾ ਉਹ ਰਸਤਾ। ਤਾਂ ਸਤਿਗੁਰੂ ਕਹਿੰਦੇ ਨੇ, ਨਾਨਕ ਬੋਲੇ ਦਾ ਅਰਥ ਹੈ ਨਾਨਕ ਆਖਦਾ ਹੈ। ਸਤਿਗੁਰ ਕਹਿੰਦੇ ਨੇ ਕਿ ਸਿੱਧ ਕਹਿੰਦਾ ਸੁਣ ਵੈਰਾਗੀ, ਚਰਪਟ ਨੇ ਪੁੱਛਿਆ ਹੇ ਸੰਤ, ਹੇ ਵੈਰਾਗੀ ਸੁਣ, ਕਿਆ ਤੁਮਾਰਾ ਰਾਹ ਹੋ, ਇਹਨੂੰ ਰਾਹੋ ਪੜ੍ਹਿਆ ਜਾਣਾ ਕਿਉਂਕਿ ਹਾਏ ਨੂੰ ਹੋੜਾ ਲੱਗਿਆ ਹੋਇਆ ਹੈ। ਤੁਹਾਡਾ ਰਾਹ ਕਿਹੜਾ ਹੈ, ਮੱਤ ਕਿਹੜਾ ਹੈ, ਕਿਸ ਤਰੀਕੇ ਨਾਲ ਤੁਸੀਂ ਸ਼ਾਂਤ ਹੋ ਜਾਂਦੇ, ਕਿਸ ਤਰੀਕੇ ਨਾਲ ਪਰਮਾਤਮਾ ਵਿੱਚ ਟਿਕ ਜਾਂਦੇ, ਕਿੱਥੋਂ ਆਉਂਦੇ ਹੋ, ਕਿੱਥੇ ਚਲੇ ਜਾਂਦੇ ਹੋ। ਭਾਵ ਸਤਿਗੁਰੂ ਜੀ ਜਿਹੜੇ ਸਿੱਧਾਂ ਕੋਲ ਪਹੁੰਚੇ ਹੋ, ਕਹਿੰਦੇ ਇੱਥੇ ਕਿਵੇਂ ਆ ਗਏ ਤੁਸੀਂ? ਸਤਿਗੁਰੂ ਜੀ ਜਿੱਥੇ ਸੁਮੇਰ ਪਰਬਤ ਤੇ ਸਿੱਧ ਸਨ ਉੱਥੇ ਪਹੁੰਚਣਾ ਬੜਾ ਔਖਾ ਸੀ, ਪਹੁੰਚਣ ਤੇ ਵੀ ਉਹਨਾਂ ਦਾ ਸਵਾਲ ਸੀ ਇੱਥੇ ਕਿਵੇਂ ਆ ਗਏ, ਕਿਹੜੀ ਸ਼ਕਤੀ ਲੈ ਕੇ ਆ ਗਏ ਤੁਹਾਨੂੰ? ਤੋ ਇਸ ਤਰ੍ਹਾਂ ਸਿੱਧ ਜਿਹੜੇ ਨੇ ਬਾਰ-ਬਾਰ ਸਤਿਗੁਰੂ ਨੂੰ ਸਵਾਲ ਕਰਦੇ ਨੇ। ਆਹ ਜਿਹੜੀਆਂ ਥੱਲੇ ਦੋ ਪੰਕਤੀਆਂ ਹੈ, ਜੋ ਇਹਨਾਂ ਵਿੱਚ ਸਵਾਲ ਪੁੱਛੇ ਨੇ ਸਤਿਗੁਰੂ ਦੇ ਕੋਲੋਂ ਉਹਨਾਂ ਜੋਗੀਆਂ ਨੇ ਜਾਂ ਚਰਪਟ ਜੋਗੀ ਨੇ, ਉਹਦਾ ਜਵਾਬ ਸਤਿਗੁਰੂ ਫਿਰ ਅਗਲੀ ਪੌੜੀ ਦੇ ਵਿੱਚ ਦਿੰਦੇ ਨੇ। ਸੋ ਜਿਹੜੀ ਅਗਲੀ ਪੌੜੀ ਹੈ ਜਦੋਂ ਅਸੀਂ ਉਹਨੂੰ ਵਿਚਾਰਾਂਗੇ, ਫਿਰ ਇਹਨਾਂ ਦੋ ਪੰਕਤੀਆਂ ਨੂੰ ਦੁਬਾਰੇ ਰਿਪੀਟ ਕਰਕੇ ਅਸੀਂ ਦੇਖਾਂਗੇ ਕਿ ਸਤਿਗੁਰੂ ਫਿਰ ਇਹਨਾਂ ਦਾ ਜਵਾਬ ਸਿੱਧ ਨੂੰ ਕੀ ਦਿੰਦੇ ਨੇ। ਉਹ ਸਤਿਗੁਰ ਜਿੱਥੇ ਸਿੱਧ ਮਹਾਨ ਨੇ, ਉਹਨਾਂ ਦੇ ਕੋਲ ਬੜੀਆਂ ਤਾਕਤਾਂ ਨੇ, ਪਰਮਾਤਮਾ ਤੱਕ ਪਹੁੰਚ ਨਹੀਂ ਹੋ ਸਕੀ ਉਹ ਗੱਲ ਵੱਖਰੀ ਹੈ, ਪਰ ਸਤਿਗੁਰੂ ਨੂੰ ਐਸੇ ਐਸੇ ਸਵਾਲ ਕਰਦੇ ਨੇ ਜਿਹੜੇ ਬੜੇ ਵਿਚਾਰਵਾਨਾਂ ਦੇ ਸਵਾਲ ਨੇ। ਸੋ ਇਸ ਬਾਣੀ ਦੇ ਵਿੱਚੋਂ ਸਤਿਗੁਰ ਸਾਨੂੰ ਕਿਆ ਸੋਝੀ ਦਿੰਦੇ ਨੇ, ਜੋ ਉਹਨਾਂ ਦੀ ਸਿੱਧ ਗੋਸ਼ਟ ਹੋਈ ਹੈ ਉਹਦੇ ਜ਼ਰੀਏ ਸਾਨੂੰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।